So A DHIMAN channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਆਰ ਕੇ ਕਾਂਗੜਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਤੋਂ ਕਰਦੇ ਹਾਂ ਤੁਹਾਡਾ ਨਿੱਘਾ ਨਿੱਘਾ ਸਵਾਗਤ। ਮੌਜੂਦ ਹਾਂ ਜੀ ਅੱਜ ਤਾਰਾਪੁਰ ਪਿੰਡ ਦੇ ਵਿੱਚ। ਤਾਰਾਪੁਰ ਪਿੰਡ ਦੇ ਵਿੱਚ ਆਪਾਂ ਅੱਜ ਸਥਿਤ ਹਾਂ ਜੀ, ਕਿਉਂਕਿ ਜ਼ਿਲ੍ਹਾ ਹੈ ਮੋਹਾਲੀ। ਸੋ ਇੱਥੇ ਮੇਲਾ ਭਰਦਾ ਹੈ ਜੀ। ਸੋ ਬੜਾ ਮਸ਼ਹੂਰ ਮੇਲਾ ਹੈ ਤਾਰਾਪੁਰ ਦਾ, ਤਾਰਾਪੁਰ ਪਿੰਡ ਦਾ ਜੀ। ਸੋ ਆਪਾਂ ਤੁਹਾਨੂੰ ਮੇਲੇ ਦੀਆਂ ਸਾਰੀਆਂ ਝਲਕੀਆਂ ਦਿਖਾਵਾਂਗੇ। ਸੋ ਮੇਲੇ ਵਿੱਚ ਆਈਆਂ ਹੋਈਆਂ ਸੰਗਤਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸੋ ਕੀ ਹੈ ਉਹਨਾਂ ਸਾਰਿਆਂ ਦਾ ਕਹਿਣਾ। ਸੋ ਬਣੇ ਰਹੋ ਸਾਡੇ A DHIMAN channel ਦੇ ਨਾਲ। ਜੈ ਬਾਬੇ ਦੀ ਜੀ।
ਜੈ ਬਾਬੇ ਦੀ ਜੀ।
ਬਾਬਾ ਜੀ, ਕਿਆ ਨਾਮ ਹੈ ਜੀ ਆਪਣਾ?
ਬਸ਼ੀਰ ਮੁਹੰਮਦ ਹੈ ਜੀ।
ਅੱਛਾ ਜੀ। ਸੋ ਬਾਬਾ ਜੀ, ਜੋ ਤਾਰਾਪੁਰ ਦੇ ਵਿੱਚ ਜੋ ਇਹ ਮੇਲਾ ਭਰ ਰਿਹਾ ਹੈ, ਸੋ ਜੀ ਇਹ ਬਾਬਾ ਜੀ ਤਾਰਾਪੁਰ ਜਿਹੜਾ ਹੈਗਾ ਜੀ ਇਹ ਪਿੰਡ, ਇਹ ਕਿਹੜੇ ਜ਼ਿਲ੍ਹੇ 'ਚ ਪੈਂਦਾ, ਕਿੱਥੇ ਹੈਗਾ ਜੀ?
ਇਹ ਮੋਹਾਲੀ ਜ਼ਿਲ੍ਹੇ ਵਿੱਚ ਪੈਂਦਾ ਜੀ।
ਅੱਛਾ ਜੀ।
ਇਹ ਬਾਬਾ ਜੀ ਦਾ ਮੇਲਾ ਸਦੀਆਂ ਤੇ ਭਰਦਾ ਆ ਰਿਹਾ।
ਅੱਛਾ ਜੀ।
ਪਹਿਲਾਂ ਕੋਈ ਰਸਤਾ ਨਹੀਂ ਤਾਂ ਹੁੰਦਾ।
ਜੀ।
ਫਿਰ ਨਦੀਆਂ ਨਾਲੇ ਰਸਤੇ ਹੁੰਦੇ ਤੇ ਬੰਦੇ ਪੈਦਲ ਤੁਰ ਕੇ ਆਉਂਦੇ ਜੀ ਖਿਦਰਾਬਾਦ ਤੇ।
ਹਾਂਜੀ, ਹਾਂਜੀ, ਹਾਂਜੀ।
ਤੇ ਹੁਣ ਚਲੋ ਵਡਾਲੀ ਸਾਹਿਬ ਨੇ ਕਿਰਪਾ ਕਰੀ ਹੈ, ਰਸਤਾ ਬਣਿਆ ਤੇ ਸੰਗਤ ਚਲੋ ਹੁਣ ਆਪਣੇ ਸਾਧਨਾਂ ਪਰ ਲੱਗ ਗਈ ਆਉਣ।
ਹਾਂਜੀ।
ਬਾਕੀ ਸੰਗਤਾਂ ਵਾਸਤੇ ਲੰਗਰ ਪਾਣੀ ਵੀ ਬਾਹਰ ਦੇ ਲੋਕ ਸ਼ਰਧਾਲੂ ਲਾਉਂਦੇ ਉਰੇ।
ਜੀ।
ਪਿੰਡਾਂ ਵਿੱਚ ਵੀ ਲੰਗਰ ਲੱਗਦਾ, ਮੀਆਂਪੁਰ ਵੀ, ਤਾਰਾਪੁਰ ਵੀ ਲੱਗਦਾ।
ਹਰੀਪੁਰ ਵੀ ਲੱਗਦਾ, ਖਿਜ਼ਰਾਬਾਦ ਵੀ ਲੱਗਦਾ।
ਜੀ। ਇਹ ਜਿਹੜਾ ਮੇਲਾ ਬਾਬਾ ਜੀ, ਜਿਹੜਾ ਮੇਲਾ, ਮੈਂ ਤੁਹਾਨੂੰ ਰੋਕਣਾ ਚਾਹੂੰਗਾ ਜੀ ਇੱਥੇ, ਜਿਹੜਾ ਇਹ ਮੇਲਾ ਜੀ ਕਿਹੜੇ ਮਹੀਨਿਆਂ 'ਚ ਭਰਦਾ ਜੀ, ਕਿਹੜੇ ਸਾਲ 'ਚ?
ਇਹ ਮੇਲਾ ਜੀ ਭਰਦਾ ਤਾਂ ਹਰ ਵੀਰਵਾਰ ਆ, ਪਰ ਜੇਠ ਦੇ ਵਿੱਚ ਬਾਬਾ ਜੀ ਦਾ ਚਾਲਾ ਹੁੰਦਾ ਤੇ ਜੇਠ ਮਾ ਮਤਲਬ ਬੜੇ ਮਹੀਨੇ ਮਾ ਜ਼ਿਆਦਾ ਮੰਨਿਆ ਜਾਂਦਾ, ਪੰਜਵੇਂ ਮਹੀਨੇ ਮਾ।
ਅੱਛਾ ਜੀ।
ਸੰਗਰਾਂਦ ਤੇ ਸੰਗਰਾਂਦ।
ਅੱਛਾ ਜੀ।
ਜਿੱਕਣਾ ਸੰਗਰਾਂਦ ਹੁਣ 14 ਤਰੀਕ ਦੀ ਸੀ, 16 ਤਰੀਕ ਦਾ ਮੇਲਾ ਤਾ।
ਹਾਂਜੀ। ਹਾਂਜੀ।
16 ਤਰੀਕ ਦੇ ਬਾਅਦ ਮਾ 23 ਤਰੀਕ ਦਾ ਮੇਲਾ ਤਾ।
ਹਾਂਜੀ।
23 ਤਰੀਕ ਦੇ ਬਾਅਦ ਮਾ 30 ਤਰੀਕ ਦਾ ਮੇਲਾ ਤਾ।
ਹੂੰ।
30 ਤਰੀਕ ਦੇ ਬਾਅਦ ਮਾ ਹੁਣ 6 ਤਰੀਕ ਦਾ ਮੇਲਾ।
ਅੱਗੇ ਅੱਗੇ 6 ਤਰੀਕ ਹੈ ਜੀ।
ਹਾਂਜੀ ਹਾਂ, ਜੂਨ ਮਾ।
ਅੱਛਾ ਜੀ। ਅੱਛਾ ਜੀ।
6 ਦੇ ਬਾਅਦ ਮਾ 13 ਤਰੀਕ ਦਾ ਮੇਲਾ।
ਅੱਛਾ ਜੀ।
ਫਿਰ ਜਦ ਬਰਸਾਤ ਪੈ ਜਾਂਦੀ, ਫਿਰ ਸੰਗਤ ਘੱਟ ਜਾਂਦੀ ਹੈ, ਕਹਿੰਦੇ ਰਸਤਾ ਫਿਰ ਨਦੀਆਂ ਨਾਲੇ ਦਾ ਰਸਤਾ, ਫਿਰ ਸੰਗਤ ਟਾਮੀ ਟਾਮੀ ਆਉਂਦੀ ਹੈ।
ਹਾਂਜੀ ਹਾਂਜੀ। ਤੇ ਜਿੱਦਾਂ ਬਾਬਾ ਜੀ ਹੁਣ ਦੇਖਿਆ ਆਪਾਂ ਨੇ, ਧੁੱਪ ਬਹੁਤ ਪੈ ਰਹੀ ਹੈ, ਨਾ ਜੀ, ਵੀ ਘੱਟੋ ਘੱਟ 45 40 ਡਿਗਰੀ ਟੈਂਪਰੇਚਰ ਹੋਇਆ ਵਾ, ਸੋ ਸੰਗਤਾਂ ਦੇ ਵਿੱਚ ਜਿਹੜਾ ਉਤਸ਼ਾਹ ਹੈ ਜੀ, ਉਹ ਘਟਿਆ ਕਿ?
ਜੀ। ਹਾਂਜੀ। ਜਿਹਨਾਂ ਸੰਗਤਾਂ ਦੇ ਵਿੱਚ ਜਿਨ੍ਹਾਂ ਦੀ ਮਾਲਕ ਨਾਲ ਪਿਆਰ ਹੈ ਜੀ, ਉਹਨਾਂ ਨੂੰ ਚਾਹੇ ਡਿਗਰੀ ਘਟੋ ਚਾਹੇ ਵਧੋ, ਉਹਨਾਂ ਨਾਲ ਬਾਬਾ ਜੀ ਦੀ ਹਾਜ਼ਰੀ ਭਰਨੀ ਸਾਲ ਪਿੱਛੇ ਤੇ ਜਿੱਕਣਾ ਆਪਣੇ ਸੁੱਖਾਂ ਸੁੱਖੀਆਂ ਮੀਆਂ ਬਾਬੇ ਬੁੱਢਣ ਸ਼ਾਹ ਦੇ ਲੱਖ ਦਾਤੇ ਦੇ ਦਰਬਾਰ ਮਾ ਚੜਾਉਂਦੇ, ਜਿੱਥੇ ਜਿੱਥੇ ਸਰਧਾ ਦੇ ਨਾਲ ਅਗਲਾ ਸਾਰੀ ਜਗ੍ਹਾ ਸਲਾਮ ਕਰਦਾ।
ਹਾਂਜੀ ਜੀ, ਬਿਲਕੁਲ। ਹਾਂਜੀ ਜੀ।
ਉਰਾ ਵੀ ਅਸੀਂ ਵੀ ਲੰਗਰ ਸੰਗਤ ਦੇ ਸਹਿਯੋਗ ਨਾਲ ਲੱਗ ਰਿਹਾ।
ਜੀ
ਜਿੰਨਾ ਵੀ ਕਿਸੇ ਤੇ ਕੋਈ ਮਾੜਾ ਮੋਟਾ ਤਿਲ ਫੁੱਲ ਦਿੰਦਾ, ਅਸੀਂ ਸੰਗਤ ਨੂੰ ਪ੍ਰਸ਼ਾਦਾ ਪਾਣੀ ਛਕਾ ਦਿੰਦੇ ਹਾਂ, ਸਭ ਸੰਗਤ ਦੀ ਕਿਰਪਾ ਦੇ ਨਾਲ।
ਜੀ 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 ਜੀ।
ਠੀਕ ਹੈ ਜੀ? ਨਹੀਂ।
ਸੋ ਜੀ ਬਾਬਾ ਜੀ, ਇੱਕ ਸਵਾਲ ਹੋਰ ਜੀ ਸੰਗਤਾਂ ਵਾਸਤੇ, ਜਿਹੜੀਆਂ ਸੰਗਤਾਂ ਬਾਬਾ ਜੀ ਦੇ ਦਰਬਾਰ ਦੇ ਵਿੱਚ ਉਰੇ ਮੱਥਾ ਟੇਕਣ ਆਉਂਦੀਆਂ, ਸੋ ਸਾਡੀ ਵੀਡੀਓ ਦੇਖਦੇ ਆ, ਸੋ ਉਹਨਾਂ ਨੂੰ ਤੁਸੀਂ ਕੀ ਕਹੋਗੇ ਜੀ? ਸੰਗਤਾਂ ਨੂੰ ਕੀ ਕਹੋਗੇ ਵੀ ਉਹਨਾਂ ਨੂੰ ਕਿਸ ਤਰੀਕੇ ਨਾਲ ਆਉਣਾ ਚਾਹੀਦਾ, ਵੀ ਕਿਹੜੀ ਕਿਹੜੀ ਚੀਜ਼ਾਂ ਦਾ ਉਰੇ ਆ ਕੇ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ?
ਸੰਗਤਾਂ ਦੀ ਜਿੱਕਣਾ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੇ, ਕੋਈ ਮਾਲ ਪਸ਼ੂ ਬਾਰੇ, ਕੋਈ ਆਪਣੇ ਵਿਆਹ ਬਾਰੇ, ਕੋਈ ਮੁਕੱਦਮਿਆਂ ਬਾਰੇ, ਕੋਈ ਜ਼ਮੀਨ ਜਾਇਦਾਦ ਬਾਰੇ, ਉਕਣਾ ਉਕਣਾ ਦੀ ਬਾਬਾ ਤਮੰਨਿਆ ਪੂਰੀ ਕਰਦਾ।
ਜੀ।
ਕੋਈ ਬਾਹਰ ਜਾਣੇ ਨੂੰ ਫਿਰਦਾ, ਕਿਸੇ ਦਾ ਬੱਚੇ ਨੇ ਬੱਚਿਆਂ ਬਾਰੇ ਅਗਲਾ ਪੁੱਛਦਾ, ਆਪਣੇ ਮਨ ਦੇ ਵਿੱਚ ਸਰਧਾ ਲੈ ਕੇ ਫਿਰ ਸਾਲ ਪਿੱਛੇ ਸੁਖਨਾ ਕਰਨ ਆਉਂਦੇ ਜੇਠ ਦੇ ਵਿੱਚ ਬਾਬੇ ਦੇ ਚਾਲੇ ਦੇ ਵਿੱਚ ਪੰਜਵੇਂ ਮਹੀਨੇ ਮਾ।
ਹਾਂਜੀ ਹਾਂਜੀ। ਜੀ
ਸਭ ਸੰਗਤ ਦੇ ਸਹਿਯੋਗ ਦੇ ਨਾਲ ਮੇਲਾ ਭਰਦਾ, ਸਭ ਸੰਗਤ ਦੇ ਸਹਿਯੋਗ ਦੇ ਨਾਲ ਲੰਗਰ ਪਾਣੀ ਵੀ ਹਰ ਜਗ੍ਹਾ ਲੱਗਦਾ।
ਜੀ।
ਬਾਕੀ ਬਾਬਾ ਜੀ ਦੀ ਕਿਰਪਾ, ਪੁਰਾਣਾ ਬਾਬੇ ਦਾ ਦਰਬਾਰ ਆ ਬਾਬੇ ਬੁੱਢਣ ਸ਼ਾਹ ਲੱਖ ਦਾਤੇ ਪੀਰ ਦਾ, ਹੁਣ ਨੌ ਗਜੀਏ ਦੇ ਵੀ ਬਣ ਗਿਆ, 11ਵੀਂ ਵਾਲੇ ਬਾਬਾ ਜੀ ਦਾ ਵੀ ਬਣ ਗਿਆ, ਇੱਧਰ ਬਾਗੜ ਵਾਲੇ ਪੀਰ ਦਾ ਵੀ ਬਣ ਗਿਆ ਸੰਗਤ ਦੇ ਸਹਿਯੋਗ ਦੇ ਨਾਲ।
ਠੀਕ ਹੈ। ਕਿੰਨੇ ਕਿੰਨੇ ਸਥਾਨ ਬਣੇ ਹੋਏ ਜੀ ਉਰੇ ਕੁੱਲ? ਕਿੰਨੇ ਕੁ ਸਥਾਨ ਬਣੇ?
ਸਥਾਨ ਤਾਂ ਜੀ ਹੁਣ ਵੀ ਬਾਬੇ ਬੁੱਢਣ ਸ਼ਾਹ ਦਾ ਮੇਨ ਹੋ ਗਿਆ, ਗੱਬੇ ਨਗਜੀਏ ਬਾਬਾ ਜੀ ਦਾ ਹੋ ਗਿਆ, 11ਵੀਂ ਵਾਲੇ ਦਾ ਹੋ ਗਿਆ, ਇੱਧਰ ਲੱਖ ਦਾਤੇ ਪੀਰ ਦਾ ਹੋ ਗਿਆ ਬੜਾ ਦਰਬਾਰ, ਉਹਦੇ ਵਿੱਚ ਭੈਰੋਂ ਬਾਬੇ ਦਾ ਵੀ ਹੈ, ਬਾਬੇ ਫਰੀਦ ਦਾ ਵੀ ਹੈ, ਹਾਂ, ਬਾਗੜ ਵਾਲੇ ਪੀਰ ਦਾ ਵੀ ਹੈ।
ਹਾਂਜੀ ਹਾਂਜੀ। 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 ਅੱਛਾ, ਇਹ ਸਾਰੇ ਦਰਬਾਰ ਉਰੇ ਹੈਗੇ ਆ ਜੀ, ਤਕਰੀਬਨ ਮੌਜੂਦ ਹੈ। ਠੀਕ ਹੈ ਜੀ।
ਜੋ ਗੱਦੀ ਦੇ ਮਾਲਕ ਪਹਿਲਾਂ ਬਾਬਾ ਸਾਦਕ ਸ਼ਾਹ ਤਾ, ਉਹਨਾਂ ਦੀ ਵੀ ਦਰਗਾਹ ਬਣੀ ਵੀ ਹੈ। ਇਸ ਕਰਕੇ ਗਾਂਹ ਦੇ ਪੀੜ੍ਹੀ ਦੇ ਪੀੜ੍ਹੀ ਚੱਲ ਰਹੀ ਹੈ। ਪਹਿਲਾਂ ਸਿਆਣੀ ਮਾਲਕ ਤੇ ਉਹ ਰਾਜ ਤੇ, ਠੀਕ ਹੈ ਨਹੀਂ, ਪਹਿਲਾਂ ਬਜ਼ੁਰਗਾਂ ਨਾਲ ਸਿਆਣੀਆਂ ਨਾਲ ਬਣਾ ਕੇ ਦਰਬਾਰ ਆਬਾਦ ਕਰਕੇ ਫਿਰ ਇਹਨਾਂ ਨੂੰ ਸੰਭਾਲ ਕੇ ਤੇ ਵੀ ਬਾਬਾ ਜੀ ਦਾ ਵੀ ਚੱਕਣਾ ਉਹ ਪੀੜ੍ਹੀ ਦੇ ਪੀੜ੍ਹੀ ਚੱਲਦੇ ਆ ਰਹੀ ਸੰਗਤ।
ਅੱਛਾ ਜੀ। ਅੱਛਾ, ਪੀੜ੍ਹੀ ਦਰ ਪੀੜ੍ਹੀ ਚੱਲਦੀ ਹੈ। ਠੀਕ ਹੈ, ਠੀਕ ਹੈ ਜੀ। ਸੋ ਹਾਂਜੀ ਬੋਲੋ। ਸੋ ਕਿਆ ਨਾਮ ਹੈ ਜੀ ਆਪਣਾ?
ਜਵਾਲਾ ਰਾਮ, ਕੈਮ ਵਾਲੇ ਪਿੰਡ ਤੋਂ ਆਏ ਹਾਂ।
ਜੀ। ਅੱਛਾ, ਕੈਮ ਵਾਲੇ ਪਿੰਡ ਤੋਂ ਜੀ। ਅੱਛਾ ਜੀ, ਤੁਸੀਂ ਵੀ ਆਪਣੀ ਪੂਰੀ ਮਾਨਤਾ ਨਾਲ ਸੇਵਾ ਨਿਭਾ ਰਹੇ ਹੋ ਜੀ ਬਾਬੇ ਦੇ ਦਰਬਾਰ ਦੇ ਵਿੱਚ।
ਇੱਥੇ ਮਤਲਬ ਹਾਂਜੀ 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 ਹਾਂਜੀ
ਸੋ ਜਿੱਦਾਂ ਕਿ ਜੀ ਆਪਾਂ ਦੇਖਦੇ ਹਾਂ ਜੀ, ਮੇਲਾ ਭਰਦਾ ਬਾਬਾ ਜੀ ਦਾ, ਹਨਾ, ਉਰੇ ਜੀ ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਹੈ ਜੀ, ਬੜਾ ਇਕੱਠ ਹੁੰਦਾ ਜੀ, ਹਨਾ ਜੀ।
ਹਾਂਜੀ। ਬਿਲਕੁਲ ਬਿਲਕੁਲ।
ਸੋ ਉਹਦੇ ਵਿੱਚ ਚੰਗੇ ਵੀ ਇਨਸਾਨ ਵੀ ਆਉਂਦੇ ਆ, ਮਾੜੇ ਅਨਸਰ ਵੀ ਆਉਂਦੇ ਆ, ਸੋ ਉਹਨਾਂ ਨੂੰ ਜੀ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਹਾਂ, ਸਾਰੇ ਤਰ੍ਹਾਂ ਦੇ। ਅਸੀਂ ਤਾਂ ਇਹੀ ਕਹਿੰਦੇ ਆ ਵੀ ਜਦੋਂ ਇੱਥੇ ਆਉਂਦੇ ਹਾਂ ਤਾਂ ਇਹੀ ਸੋਚ ਕੇ ਆਓ ਵੀ ਗੁਰੂ ਘਰ ਮਾ ਚੱਲੇ ਹਾਂ, ਪਰਮਾਤਮਾ ਦੇ ਘਰ ਮਾ ਚੱਲੇ ਹਾਂ, ਤਾਂ ਆਪਣਾ ਰਿੱਧੀ ਸਿੱਧੀ ਗੱਲ ਜਾਓ।
ਹਾਂਜੀ ਜੀ। ਬਿਲਕੁਲ ਜੀ ਜੀ।
ਹੁੱਲੜਬਾਜ਼ੀ ਨਾ ਕਰੋ, ਕਿਸੇ ਨੂੰ ਪਰੇਸ਼ਾਨ ਨਾ ਕਰੋ, ਆਰਾਮ 'ਤੇ ਮੱਥਾ ਟੇਕੋ, ਆਪਣੀ ਮਨੋਕਾਮਨਾ ਪੂਰੀ ਕਰਦੇ ਆ ਬਾਬੇ।
ਜੀ। ਜੀ। ਜੀ।
ਸ਼ੁਰੂ ਤੋਂ ਆ ਰਹੇ ਆ ਬਜ਼ੁਰਗਾਂ ਦੇ ਟਾਈਮ ਤੇ ਲੈ ਕੇ।
ਜੀ ਜੀ ਜੀ।
ਸਭ ਧੰਨਵਾਦ, ਓਕੇ, ਧੰਨਵਾਦ ਜੀ।
ਜੀ, ਸ਼ੁਕਰੀਆ, thank you, ਧੰਨਵਾਦ ਜੀ। ਬਾਬੇ ਦੀ ਜੀ।
ਜੈ ਪੀਰਾਂ ਦੀ ਜੀ।
ਸੋ ਬਾਬਾ ਜੀ, ਜਾਂ ਤਾਰਾਪੁਰ ਦੇ ਵਿੱਚ ਮੇਲਾ ਭਰ ਰਿਹਾ ਹੈ ਨਾ ਜੀ, ਸੋ ਕਿੱਦਾਂ ਦਾ ਲੱਗ ਰਿਹਾ ਜੀ, ਕਿੱਦਾਂ ਦਾ ਉਤਸ਼ਾਹ ਹੈ ਸੰਗਤਾਂ ਦੇ ਵਿੱਚ ਜੀ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਸੰਗਤ ਆ ਰਹੀ ਆ। ਤੜਕੇ 4 ਵਜੇ ਤੇ 2:30 ਵਜੇ ਤੇ ਸ਼ੁਰੂ ਹੋ ਜਾਂਦੀ ਆ ਜੀ।
ਅੱਛਾ ਜੀ।
ਹਾਂਜੀ,
2:30 ਵਜੇ ਤੇ ਤੜਕੇ ਤੇ ਸ਼ੁਰੂ ਹੋ ਜਾਂਦੀ ਸੰਗਤਾਂ ਲਈ।
ਤੜਕੇ ਤੇ ਸ਼ੁਰੂ ਹੋ ਜਾਂਦੀ ਆ ਜੀ। ਹਾਂਜੀ, ਇਹ ਰਾਤ 12-1 ਵਜੇ ਤੱਕ ਐਕਣਾ ਹੀ ਚੱਲਣਾ ਜੀ।
ਠੀਕ ਹੈ ਜੀ। ਜੀ। ਸੋ ਬਾਬਾ ਜੀ, ਜਿੱਦਾਂ ਕਿ ਤਾਰਾਪੁਰ ਦੇ ਵਿੱਚ ਜੋ ਕਈ ਸਥਾਨ ਆਪਣਾ ਧਾਰਮਿਕ ਸਥਾਨ ਉਰੇ ਬਣੇ ਹੋਏ ਹੈ ਨਾ ਜੀ, ਤੇ ਵਿੱਚ ਮਸਜਿਦਾਂ ਵੀ ਹੈਗੀਆਂ, ਲਾਲਾ ਵਾਲੇ ਪੀਰ ਜੀ ਦੀ ਦਰਗਾਹ ਵੀ ਹੈਗੀ, ਗੁੱਗਾ ਮਾੜੀ ਵੀ ਹੈਗੀ ਹੈ ਜੀ, ਹੈ ਨਾ ਜੀ।
ਹਾਂਜੀ
ਸੋ ਬਾਬਾ ਜੀ, ਥੋੜ੍ਹਾ ਜਿਹਾ ਇਹਦੇ ਇਤਿਹਾਸ ਬਾਰੇ ਥੋੜ੍ਹਾ ਜਿਹਾ ਸੰਗਤਾਂ ਨੂੰ ਥੋੜ੍ਹਾ ਜਿਹਾ ਚਾਨਣਾ ਪਾਇਓ ਜੀ ਸ਼ਾਰਟ ਦੇ ਵਿੱਚ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਇਹਦਾ ਚਾਨਣਾ ਇੱਦਾਂ ਹੈ, ਕਿਸੇ ਸਮੇਂ ਦੀ ਗੱਲ ਆ, ਬਜ਼ੁਰਗ ਦੱਸਦੇ ਤੇ ਕਿ ਚੋਰਾਂ ਨੂੰ ਸਜ਼ਾ ਹੋਈ ਵੀ ਤੀ ਕਿਸੇ ਸਮੇਂ ਦੇ ਵਿੱਚ।
ਅੱਛਾ ਜੀ।
ਉੱਥੇ ਉਹਨਾਂ ਨੂੰ ਦੱਸਿਆ ਕਿ ਲੱਖ ਦਾਤਾ ਪੀਰ ਨੂੰ ਤੁਸੀਂ ਯਾਦ ਕਰੋ, ਉਹ ਤੁਹਾਨੂੰ ਕਰੂਗਾ ਰਿਹਾ ਇੱਥੇ ਤੇ।
ਅੱਛਾ ਜੀ।
ਉਹਨਾਂ ਨੇ ਉਹਦਾ ਧਿਆਨ ਕਰਿਆ ਚੋਰਾਂ ਨੇ, ਉਹਨਾਂ ਚੋਰਾਂ ਨੂੰ ਫਿਰ ਕੱਢਿਆ ਪੀਰ ਬਾਦਸ਼ਾਹ ਨੇ।
ਅੱਛਾ ਜੀ।
ਕੱਢ ਕੇ ਉਹ ਕਹਿੰਦੇ ਵੀ ਮਹਾਰਾਜ ਹੁਣ ਅਸੀਂ ਮਾੜਾ ਕਰਮ ਤਾਂ ਕਰਨਾ ਨਹੀਂ, ਕਿ ਸਾਨੂੰ ਕੋਈ ਰਸਤਾ ਪਾ ਦਿਓ।
ਅੱਛਾ ਜੀ।
ਉਹ ਫਿਰ ਕਹਿੰਦੇ ਵੀ ਜਾਓ ਤਾਰਾ ਪਰ ਜਾਓ, ਵੀ ਉੱਥੇ ਸਾਡਾ ਨਿਗਾਹਾ ਬਣਾਓ।
ਅੱਛਾ ਜੀ।
ਇਹ ਆਪਣੇ ਪੂਰੇ ਵਰਲਡ ਦੇ ਵਿੱਚ 4 ਨਿਗਾਹੇ ਆ ਜੀ।
ਅੱਛਾ ਜੀ।
ਆਪਾਂ ਜਾਣਦੇ ਆ ਪੀਰ ਨਿਗਾਹ ਹੈ ਇੱਕ ਯੂਪੀ ਵਿੱਚ ਆ।
ਹਾਂਜੀ ਹਾਂਜੀ ਹਾਂਜੀ, ਪੀਰ ਨਿਗਾਹ।
ਹਾਂਜੀ, ਚੌਥਾ ਨਿਗਾਹ ਹੈ ਜੀ ਇਹ।
ਹਾਂਜੀ ਹਾਂਜੀ। ਇਹ ਚੌਥਾ ਨਿਗਾਹ ਹੈ ਜੀ।
ਹਾਂਜੀ, ਇੱਥੇ ਦੁਨੀਆ ਆਉਂਦੀ ਆ, ਸੰਗਤ ਜੋ ਜੋ ਮੰਨਤ ਮੰਗਦੀ ਆ ਪੀਰ ਬਾਦਸ਼ਾਹ ਪੂਰੀਆਂ ਕਰਦਾ ਜੀ।
ਠੀਕ ਹੈ ਜੀ। ਪੂਰੀਆਂ ਕਰਦੇ ਨੇ ਜੀ।
ਹਾਂਜੀ ਹਾਂਜੀ ਹਾਂਜੀ,
ਸੋ ਸੰਗਤਾਂ ਨੂੰ ਜੀ ਕੀ ਕਹਿਣਾ ਚਾਹੋਗੇ ਜੀ, ਜਿਹੜੀਆਂ ਸੰਗਤਾਂ ਮੱਥਾ ਟੇਕਣ ਦੇ ਲਈ ਦਰਬਾਰ ਦੇ ਵਿੱਚ ਆਉਂਦੀਆਂ ਨੇ ਜੀ, ਤੁਹਾਨੂੰ ਪਤਾ ਕਿ ਉਹਦੇ ਵਿੱਚ ਮਾੜੇ ਅਨਸਰ ਵੀ ਹੁੰਦੇ ਆ, ਚੰਗੇ ਅਨਸਰ ਵੀ ਹੁੰਦੇ ਆ ਜੀ।
ਬਿਲਕੁਲ ਜੀ ਬਿਲਕੁਲ।
ਸੋ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ, ਸੰਗਤਾਂ ਨੂੰ ਕਿੱਦਾਂ ਦਰਸ਼ਨ ਕਰਨੇ ਚਾਹੀਦੇ ਨੇ ਆ ਕੇ, ਕਿਸ ਹਿਸਾਬ ਦੇ ਵਿੱਚ ਰਹਿਣਾ ਚਾਹੀਦਾ ਉਹਨਾਂ ਨੂੰ ਆ ਕੇ ਉਰੇ?
ਅਸੀਂ ਜੋ ਸਾਡਿਆਂ ਗੁਰੂਆਂ ਨੇ ਬਜ਼ੁਰਗਾਂ ਨੇ ਦੱਸਿਆ, ਅਸੀਂ ਤਾਂ ਸਭ ਸੰਗਤ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੇ ਵੀ ਮੁੰਡੇ ਆਉਂਦੇ ਆ ਇਹ ਚੀਜ਼ ਨੂੰ ਸਮਝ ਕੇ ਆਉਣ ਕਿ ਰੱਬ ਨੇ ਸਾਨੂੰ ਮੌਕਾ ਦਿੱਤਾ ਏ, ਅਸੀਂ ਚੰਗੇ ਕਰਮ ਕਰੇ ਆ।
ਚੰਗੇ ਕਰਮ।
ਬਿਨਾਂ ਚੰਗੇ ਕਰਮਾਂ 'ਤੇ ਕੋਈ ਧਾਰਮਿਕ ਸਥਾਨਾਂ 'ਤੇ ਪਹੁੰਚਦਾ ਨਹੀਂ।
ਜੀ।
ਅੱਜ ਕੱਲ੍ਹ ਜੇਲ੍ਹਾਂ ਦੇ ਵਿੱਚ, ਹੋਸਪਿਟਲਾਂ ਦੇ ਵਿੱਚ ਭਰੇ ਪਏ ਆ। ਅਸੀਂ ਮਹਾਰਾਜ ਅੱਲਾਹ ਤਾਲਾ ਮੂਹਰੇ ਇਹੀ ਦੁਆ ਕਰਦੇ ਹਾਂ, ਮਹਾਰਾਜ ਮੂਹਰੇ, ਕਿ ਸਭ ਨੂੰ ਸੁੱਖ ਸ਼ਾਂਤੀ ਰੱਖੇ, ਪਿਆਰ ਭਾਵਨਾ ਦੇ ਨਾਲ ਆਓ, ਰਸਤੇ ਦੇ ਵਿੱਚ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ।
ਸੁੱਧ ਬੁੱਧੀ ਦੇਵੇ ਜੀ। ਜੀ
ਇਹ ਸੰਗਤ ਨੂੰ ਸੋਚਣਾ ਚਾਹੀਦਾ।
ਜੀ ਜੀ
ਮੱਥਾ ਟੇਕਣ ਲੱਗਿਆਂ ਆਪਾਂ ਪਿਆਰ ਭਾਵਨਾ ਦੇ ਨਾਲ ਮੱਥਾ ਟੇਕਣਾ ਚਾਹੀਦਾ ਹੈ, ਨਾ ਕਿ ਜਲਦਬਾਜ਼ੀ ਕਰਨੀ ਚਾਹੀਦੀ ਆ।
ਜੀ, ਬਿਲਕੁਲ ਬਿਲਕੁਲ।
ਠੀਕ ਹੈ ਨਹੀਂ? ਕਿਉਂਕਿ ਇਹੋ ਜਿਹੇ ਚੰਗੇ ਕਰਮ ਕਰਾਂਗੇ ਤਾਂ ਹੀ ਉਹ ਮਹਾਰਾਜ ਸਾਡੀ ਬਾਂਹ ਫੜੂਗਾ। ਜੇ ਇੱਥੇ ਆ ਕੇ ਵੀ ਅਸੀਂ ਬੁਰੇ ਕਰਮ ਕਰਾਂਗੇ ਤਬ ਤਾਂ ਫਿਰ ਤੁਹਾਨੂੰ ਪਤਾ ਹੀ ਆ, ਜਿਹੋ ਜਿਹਾ ਕਰਮ ਕਰਾਂਗੇ ਉਹੋ ਜਿਹਾ ਭਰਾਂਗੇ।
ਲੰਘ ਜਾਓ, ਲੰਘ ਜਾਓ, ਲੰਘ ਜਾਓ, ਲੰਘ ਜਾਓ ਜੀ। ਸੋ ਜਿੱਦਾਂ ਕਿ ਦੇਖੋ ਬਾਬਾ ਜੀ ਵੀ ਟੈਂਪਰੇਚਰ ਵੀ ਬਹੁਤ ਹੈ ਜੀ ਗਰਮੀ ਦਾ, ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ
ਸੋ ਸੰਗਤਾਂ ਦਾ ਉਤਸ਼ਾਹ ਕੁਛ ਘਟਿਆ ਕਿ ਵੱਧ ਰਿਹਾ ਜੀ, ਭੀੜ ਵੱਧ ਰਹੀ ਹੈ ਜੀ?
ਵਧੇ ਰਿਹਾ ਜੀ, ਵਧੇ ਰਿਹਾ। ਹਾਂਜੀ, ਵਧੇ ਰਿਹਾ।
ਅੱਛਾ ਜੀ।
ਉੱਪਰ ਜੇ ਗਏ ਆ ਜੀ ਉੱਪਰ?
ਨਹੀਂ ਜੀ, ਉੱਪਰ ਨਹੀਂ ਗਏ ਹੈਗੇ ਜੀ, ਸਾਹਮਣੇ ਜੀ।
ਉੱਪਰ ਜਾ ਕੇ ਦੇਖਿਓ ਜੀ ਕਿੰਨੀ ਭੁੱਬ ਵਾਲਾ ਭਗਤ ਇੰਨੇ ਪ੍ਰੇਮੀਆਂ ਉੱਪਰ ਪਹੁੰਚਦੇ ਆ, ਮਾਈਆਂ ਕਿਆ ਬੱਚੇ ਕਿਆ ਛੋਟੇ ਛੋਟੇ।
ਉੱਪਰ ਤਾਂ ਹਾਂਜੀ ਹਾਂਜੀ ਬਹੁਤ ਧੁੱਪ ਬਹੁਤ ਪੈਂਦੀ ਹੈ ਜੀ। ਹਾਂਜੀ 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 ਹਾਂਜੀ, ਅਸੀਂ ਦੇਖਿਆ ਜੀ ਡੰਡੋਤ ਇੰਨੀ ਗਰਮੀ ਦੇ ਵਿੱਚ ਡੰਡੋਤ ਕਰਕੇ ਵੀ ਲੋਕੀ ਆਏ ਨੇ ਜੀ, ਜਿਹੜੇ ਬਾਬਾ ਜੀ ਦੇ ਭਗਤ ਨੇ ਜੀ।
ਹਾਂਜੀ ਹਾਂਜੀ ਹਾਂਜੀ, ਹਾਂ, ਗਰਮੀ ਦੇ ਵਿੱਚ। ਹਾਂਜੀ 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 ਹਾਂਜੀ।
ਠੀਕ ਹੈ, ਧੰਨਵਾਦ, ਸ਼ੁਕਰੀਆ।
ਠੀਕ ਹੈ ਜੀ ਮਹਾਰਾਜ, ਸ਼ੁਕਰੀਆ।
ਸੋ ਕਿਆ ਨਾਮ ਹੈ ਬੇਟਾ ਆਪਣਾ?
ਗੁਰਨੂਰ ਕੌਰ।
ਗੁਰਨੂਰ ਕੌਰ। ਗੁਰਨੂਰ ਕੌਰ ਜੀ, ਤੁਸੀਂ ਕਿੱਥੇ ਆਏ ਹੋ ਅੱਜ?
ਅੱਜ ਅਸੀਂ ਤਾਰਾਪੁਰ ਮੱਥਾ ਟੇਕਣ ਆਏ ਹਾਂ।
ਅੱਛਾ ਜੀ, ਇੰਨੀ ਧੁੱਪ ਦੇ ਵਿੱਚ?
ਹਾਂਜੀ।
ਸੋ ਮੱਥਾ ਟੇਕ ਲਿਆ ਜੀ?
ਹਾਂਜੀ।
ਕਿੱਦਾਂ ਦਾ ਲੱਗਿਆ ਮੇਲੇ ਦੇ ਵਿੱਚ ਆ ਕੇ ਫਿਰ?
ਬਹੁਤ ਵਧੀਆ।
ਮੱਥਾ ਟੇਕ ਕੇ ਕਿੱਦਾਂ ਲੱਗਿਆ?
ਬਹੁਤ ਵਧੀਆ।
ਝੂਲੇ ਝਾਲੇ ਲੈ ਲਏ ਫਿਰ?
ਨਾ ਜੀ।
ਕਿ ਲੈਣੇ ਆ ਹਲੇ? ਹੈ ਜੀ?
ਹਾਂਜੀ।
ਅੱਛਾ ਜੀ, ਤੁਹਾਡਾ ਕੀ ਨਾਮ ਹੈ ਜੀ?
ਅਰਮਾਨਦੀਪ ਸਿੰਘ।
ਅੱਛਾ ਜੀ, ਮੱਥਾ ਟੇਕ ਲਿਆ ਤੁਸੀਂ ਵੀ?
ਹਾਂਜੀ।
ਸੋ ਕਿੱਥੇ ਆਏ ਹੋ ਫਿਰ ਅੱਜ ਤੁਸੀਂ?
ਅੱਜ ਤਾਰਾਪੁਰ ਮੇਲੇ ਮੱਥਾ ਟੇਕਣ ਆਏ ਪਏ ਆ ਜੀ।
ਪਹਿਲੀ ਵਾਰੀ ਹੈ ਕਿ ਪਹਿਲਾਂ ਵੀ ਆਏ ਆ?
ਪਹਿਲਾਂ ਵੀ ਆਏ ਆ ਜੀ।
ਪਹਿਲਾਂ ਵੀ ਆਏ ਆ, ਠੀਕ ਹੈ। ਸੋ ਅਗਲੇ ਮੇਲੇ ਨੂੰ ਵੀ ਆਉਂਗੇ ਫਿਰ?
ਹਾਂਜੀ।
ਸੋ thank you, ਸ਼ੁਕਰੀਆ ਜੀ ਤੁਹਾਡਾ, ਧੰਨਵਾਦ। ਹਾਂਜੀ, ਤੁਸੀਂ ਆ ਜਾਓ ਤੁਸੀਂ ਵੀ। ਕਿਆ ਨਾਮ ਹੈ ਤੁਹਾਡਾ?
ਹਰਸ਼।
ਅੱਛਾ ਹਰਸ਼, ਦੰਦ ਕਿੱਥੇ ਗਏ ਤੁਹਾਡੇ?
ਟੁੱਟ ਗਏ।
ਅੱਛਾ, ਕਿੱਧਰ ਆਏ ਹੋ ਜੀ ਅੱਜ?
ਖੇੜੀ।
ਅੱਛਾ, ਖੇੜੀ ਆਏ ਹੋ ਮੱਥਾ ਟੇਕਣ। ਬਾਬੇ ਨੇ ਮੱਥਾ ਟੇਕ ਲਿਆ ਸਾਰੇ ਪਾਸੇ ਜੀ? ਕਿਹਦੇ ਕਿਹਦੇ ਨਾਲ ਆਏ ਹੋ?
ਮੰਮਾ, ਦੀਦੀ ਹੋਣੀ ਸਾਰੇ ਆਏ ਵੇ ਆ।
ਅੱਛਾ, ਸਾਰੇ ਘਰ ਦੇ ਆਏ ਆ। ਮੱਥਾ ਟੇਕ ਲਿਆ ਤੁਸੀਂ ਵੀ?
ਹਾਂਜੀ।
ਝੂਟੇ ਝਾਟੇ ਲੈ ਲਏ?
ਨਹੀਂ।
ਹਾਂਜੀ ਜੀ, ਜੈ ਬਾਬੇ ਦੀ ਜੀ।
ਜੈ ਬਾਬੇ ਜੀ।
ਤੋ ਕਿਆ ਨਾਮ ਹੈ ਜੀ?
ਦੇਵੀ।
ਦੇਵੀ ਜੀ।
ਹਾਂਜੀ।
ਤੁਸੀਂ ਕਿੱਥੋਂ ਆਏ ਜੀ?
ਜਾਂਸਲੇ।
ਜਾਂਸਲੇ ਤੋਂ ਆਏ ਹੋ ਤੁਸੀਂ, ਸਾਰਾ ਪਰਿਵਾਰ ਹੈ ਜੀ?
ਹਾਂਜੀ।
ਕਿੱਦਾਂ ਦਾ ਲੱਗਿਆ ਵੇ ਮੇਲੇ 'ਚ ਆ ਕੇ ਅੱਜ?
ਠੀਕ ਲੱਗਿਆ ਜੀ।
ਸੋ ਕੌਣ ਕੌਣ ਆਇਆ ਫਿਰ ਪਰਿਵਾਰ ਦੇ ਵਿੱਚ ਮੱਥਾ ਟੇਕਣ ਅੱਜ?
ਇਹ ਦਰਾਣੀ ਜਠਾਣੀਆਂ ਨੇ, ਮੇਰੇ ਘਰ ਵਾਲੇ ਵੀ।
ਸਾਰਾ ਪਰਿਵਾਰ?
ਹਾਂਜੀ। ਬਾਬਾ ਸੁੱਖ ਪੂਰੀ ਕਰ ਦਿੱਤਾ।
ਜੀ, ਤੇ ਗਰਮੀ ਪੈਂਦੀ ਤੀ ਇੰਨੀ?
ਹਾਂਜੀ, ਗਰਮੀ ਤਾਂ ਪੈਂਦੀ ਆ, ਬਾਬੇ ਨੇ ਬੁਲਾਇਆ ਸੀ, ਆ ਗਏ।
ਸ਼ਰਧਾ ਨਾਲ ਆਏ, ਬਾਬਾ ਜੀ ਨੇ ਬੁਲਾਇਆ, ਤੁਹਾਡੀ ਹਾਜ਼ਰੀ ਕਬੂਲ ਹੋਵੇ ਸਾਡੇ ਕੰਨੀ ਤੇ ਵੀ।
ਹਾਂਜੀ।
ਅਰਦਾਸ ਬਾਬੇ ਨੂੰ ਜੀ। ਸੋ ਧੰਨਵਾਦ ਜੀ।
ਚੰਗਾ, ਧੰਨਵਾਦ।
ਤੋ ਕਿਆ ਨਾਮ ਹੈ ਜੀ ਆਪਣਾ?
ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ।
ਹਾਂਜੀ।
ਸੋ ਦਰਸ਼ਨ ਸਿੰਘ ਜੀ, ਤੁਸੀਂ ਅੱਜ ਤਾਰਾਪੁਰ ਮੇਲੇ ਦੇ ਵਿੱਚ ਆਏ ਹੋ ਬਾਬਾ ਜੀ ਦੀ ਦਰਗਾਹ ਤੇ, ਸੋ ਕਿੱਥੋਂ ਆਏ ਹੋ ਤੁਸੀਂ?
ਜਾਂਸਲੇ ਦੇ ਜੀ।
ਅੱਛਾ ਜੀ, ਇਹ ਜਾਂਸਲਾ ਕਿੱਥੇ ਪੈਂਦਾ ਜੀ ਇਹ?
ਇਹ ਰਾਜਪੁਰੇ ਦੇ ਲਾਗ ਜੀ।
ਅੱਛਾ ਜੀ, ਸਾਰਾ ਪਰਿਵਾਰ ਅੱਜ ਉਰੇ ਮੱਥਾ ਟੇਕਣ ਵਾਸਤੇ ਆਇਆ?
ਹਾਂਜੀ। ਮੱਥਾ ਟੇਕਣ ਆਇਆ ਜੀ।
ਅੱਛਾ ਜੀ।
ਹਾਂਜੀ।
ਉਹ ਮਤਲਬ ਕਿ ਤੁਸੀਂ ਚਾਦਰ ਵੀ ਬਹੁਤ ਵੱਡੀ ਚਾਦਰ ਲੈ ਕੇ ਆਏ ਹੋ ਨਾ ਜੀ? ਬਾਬਾ ਜੀ, ਤੁਸੀਂ ਐਂ ਬਹੁਤ ਅਦਬ ਸਤਿਕਾਰ ਦੇ ਨਾਲ ਲੈ ਕੇ ਆਏ ਹੋ ਤੁਸੀਂ।
ਹਾਂਜੀ।
ਸੋ ਇਹ ਕੋਈ ਮਨ ਦੇ ਵਿੱਚ ਕੋਈ ਇੱਛਾ ਸੀਗੀ ਜਾਂ ਫਿਰ ਕੋਈ ਮਤਲਬ ਕਿ ਜਿੱਦਾਂ ਆਪਾਂ ਕਹਿੰਦੇ ਤੁਹਾਡੀ ਸੁੱਖ ਕੋਈ ਪੂਰੀ ਹੋਈ ਹੋਵੇ?
ਸੁੱਖ ਵੀ ਪੂਰੀ ਹੋਈ ਹੈ ਜੀ, ਬਾਕੀ ਊਂ ਵੀ ਸਾਡਾ ਪਰਿਵਾਰ ਆਂਦਾ ਹੈ ਜੀ ਇੱਥੇ।
ਅੱਛਾ ਜੀ।
ਸਾਰਾ।
ਅੱਛਾ ਜੀ।
ਹਾਂ।
ਸੋ ਕਿੱਦਾਂ ਦਾ ਲੱਗਿਆ ਉਰੇ ਆ ਕੇ ਮੇਲੇ ਦੇ
ਨਾ ਵਧੀਆ ਜੀ, ਆਂਦੇ ਆ, ਇਸ ਸਾਲ ਆਂਦੇ ਆ ਜੀ।
ਅੱਛਾ ਜੀ, ਹਰ ਸਾਲ ਆਉਂਦੇ ਤੁਸੀਂ?
ਹਾਂਜੀ।
ਕਿੰਨੇ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ?
ਹੋ ਗਏ ਜੀ 3-4 ਸਾਲ ਹੋ ਗਏ।
3-4 ਸਾਲ। ਸੋ ਬੜੀ ਸ਼ਕਤੀ ਹੈ ਬਾਬਾ ਜੀ ਦੇ ਵਿੱਚ।
ਹਾਂ।
ਹੈ ਜੀ। ਕੀ ਕਹਿਣਾ ਚਾਹੋਗੇ ਸੰਗਤਾਂ ਨੂੰ, ਕੀ ਕਹਿਣਾ ਚਾਹੋਗੇ ਜੋ ਮੇਲੇ ਦੇ ਵਿੱਚ ਆਈਆਂ ਹੋਈਆਂ ਨੇ?
ਵੀ ਬਹੁਤ ਵਧੀਆ ਜੀ, ਠੀਕ ਠਾਕ ਹੈ ਜੀ।
ਜੀ।
ਹਾਂ।
ਇਦਾਂ ਗਰਮੀ ਬਹੁਤ ਪੈ ਰਹੀ ਐ, ਨਹੀਂ ਮਨ ਚ ਕਰਿਆ ਯਾਰ ਗਰਮੀ ਪੈ ਰਹੀ ਕੋਈ ਨਹੀਂ ਸ਼ਾਮ ਨੂੰ ਚੱਲਾਂਗੇ, ਕੋਈ ਗੱਲ ਨਹੀਂ, ਇਹ ਨਹੀਂ ਐ ਮਨ?
ਗਰਮੀ ਤਾਂ ਜੀ ਹੁੰਦੀ ਹੈ ਜੀ, ਪੇਂਡੂਆਂ ਨੂੰ ਘੱਟ ਲੱਗਦੀ ਹੈ ਜੀ।
ਅੱਛਾ, ਠੀਕ ਹੈ, ਬਾਕੀ ਸ਼ਰਧਾ ਹੋਣੀ ਚਾਹੀਦੀ ਕਹਿੰਦੇ ਮਨ ਦੇ ਵਿੱਚ।
ਹਾਂ ਜੀ।
ਹੈ ਨਾ ਜੀ?
ਹਾਂ ਜੀ।
ਸੋ ਸਾਰਾ ਪਰਿਵਾਰ ਹੈ ਇੰਨੀ ਗਰਮੀ ਦੇ ਵਿੱਚ, ਹੈ ਨਾ ਜੀ?
ਬਾਕੀ ਉਹ ਵੀ ਉਹਨਾਂ ਦੇ
ਜੀ ਬਿਲਕੁਲ ਜੀ ਬਿਲਕੁਲ। ਸੋ ਕਿਆ ਨਾਮ ਹੈ ਜੀ?
ਰਿੰਕੂ ਜੀ।
ਰਿੰਕੂ ਜੀ। ਸੋ ਤੁਸੀਂ ਵੀ ਉੱਥੋਂ ਹੀ ਆਏ ਹੋ ਜੀ?
ਹਾਂਜੀ, ਪਿੰਡ ਜਾਂਸਲਾ ਜੀ।
ਜੀ।
ਹਾਂਜੀ, ਰਾਜਪੁਰਾ ਤਹਿਸੀਲ ਹੈ ਜੀ, ਜ਼ਿਲ੍ਹਾ ਪਟਿਆਲਾ ਦੇ ਰਹਿਣ ਵਾਲੇ ਜੀ।
ਜੀ, ਜ਼ਿਲ੍ਹਾ ਪਟਿਆਲੇ ਦੇ ਰਹਿਣ ਵਾਲੇ ਹੋ ਜੀ। ਸੋ ਐਡੀ ਦੂਰ ਤੁਸੀਂ ਇੱਧਰ ਆਏ ਹੋ ਜੀ, ਹੈ ਨਾ ਜੀ ਅੱਜ?
ਸੋ ਕੀ ਮਨ ਚ ਮਨਸ਼ਾ ਸੀਗੀ ਜੀ, ਕਿੱਦਾਂ ਮਤਲਬ?
ਮਨ 'ਚ ਜੋ ਅਸੀਂ ਹਰ ਸਾਲ ਬਾਬਾ ਜੀ ਦੇ ਦਰਸ਼ਨ ਕਰਨ ਲਈ ਆਉਂਦੇ ਹਾਂ।
ਅੱਛਾ ਜੀ।
ਬਾਬਾ ਜੀ ਦੇ ਦਰਸ਼ਨ ਕਰਕੇ ਸਾਡੇ ਮਨ ਨੂੰ ਬਹੁਤ ਸਕੂਨ ਮਿਲਦਾ ਹੈ।
ਅੱਛਾ ਜੀ।
ਅਸੀਂ ਕਦੀ ਧੁੱਪ ਨਹੀਂ ਦੇਖੀ, ਕਦੀ ਛਾਂ ਨਹੀਂ ਦੇਖੀ, ਕਦੀ ਮੀਂਹ ਨਹੀਂ ਦੇਖਿਆ। ਅਸੀਂ ਹਰ ਸਾਲ ਆਉਣਾ ਹੀ ਆਉਣਾ।
ਆਣਾ ਹੀ ਆਣਾ ਜੀ ਇੱਥੇ ਤਾਰਾਪੁਰ ਦੇ ਵਿੱਚ।
ਹਾਂਜੀ ਹਾਂਜੀ।
ਜੀ ਜੀ ਜੀ। ਸੋ ਕਿੱਦਾਂ ਦਾ ਲੱਗਦਾ ਫਿਰ ਮੇਲੇ 'ਚ ਹੁਣ ਆ ਕੇ?
ਸਾਨੂੰ ਬਹੁਤ ਵਧੀਆ ਲੱਗਦਾ, ਮਨ ਨੂੰ ਬਹੁਤ ਤਸੱਲੀ ਸਕੂਨ ਮਿਲਦਾ ਪੀਰ ਬਾਬੇ ਦਰਬਾਰ 'ਤੇ ਆ ਕੇ।
ਤੇ ਤੁਸੀਂ ਚਾਦਰ ਵੀ ਲੈ ਕੇ ਆਏ ਹੋ ਨਾ ਬਹੁਤ ਵੱਡੀ।
ਹਾਂਜੀ, ਚਾਦਰ ਅਸੀਂ
ਸੋ ਮੈਂ ਪਹਿਲਾਂ ਤੁਹਾਡੇ ਉਹਨਾਂ ਨੂੰ ਵੀ ਪੁੱਛਿਆ ਸੀਗਾ ਵੀ ਕੋਈ ਤਾਂ ਕੋਈ ਸੁੱਖ ਸੁੱਖੀ ਵੀ ਹੈ,
ਨਹੀਂ ਨਹੀਂ, ਸੁੱਖ ਦਾ ਕੋਈ ਨਹੀਂ, ਅਸੀਂ
ਵੀ ਕੋਈ ਸੁੱਖ ਸੁੱਖੀ ਹੋਈ ਤੀ ਜਾਂ ਫਿਰ ਕੋਈ ਖੁਸ਼ੀ ਨਾਲ?
ਖੁਸ਼ੀ ਨਾਲ ਹਰ ਸਾਲ ਚੜ੍ਹਾਉਂਦੇ ਅਸੀਂ ਉਰੇ।
ਅੱਛਾ ਜੀ।
ਹਰ ਸਾਲ ਖੁਸ਼ੀ ਨਾਲ ਲੈ ਕੇ ਆਉਂਦੇ ਚਾਦਰ ਬਾਬੇ ਦੀ।
ਜੀ
ਬਾਬਾ ਕੰਮ ਸਾਰੇ ਠੀਕ ਕਰਦਾ ਸਾਡੇ, ਮਾਲ ਪਸ਼ੂਆਂ ਵਿੱਚ ਵੀ ਵਾਧਾ ਰੱਖਦਾ ਬਾਬਾ, ਕੋਈ ਕਦੀ ਐਸੀ ਕੋਈ ਗੱਲ ਨਹੀਂ, ਕੋਈ ਬਾਬਾ ਮਨੋਕਾਮਨਾ ਪੂਰੀ ਕਰਦਾ ਸਾਡੀ।
ਜੀ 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 ਜੀ। ਜੈ ਬਾਬੇ ਦੀ ਜੀ।
ਜੈ ਬਾਬੀ, ਜੈ ਬਾਬਾ ਸ਼ਾਹੀ ਬਾਬਾ ਬੁੱਢਣ ਸ਼ਾਹ ਪੀਰ ਦੀ।
ਬੋਲ ਸੱਚੇ ਦਰਬਾਰ ਕੀ ਜੈ।
ਸੱਚੇ ਦਰਬਾਰ ਕੀ ਜੈ।
ਸੋ ਕਿਆ ਨਾਮ ਹੈ ਜੀ ਭਾਜੀ?
ਮੇਰਾ ਨਾਂ ਰਜਿੰਦਰ ਸਿੰਘ ਹੈ ਜੀ।
ਜੀ ਰਜਿੰਦਰ ਸਿੰਘ ਜੀ, ਝਾੜੂ ਦੀ ਸੇਵਾ ਕਰ ਰਹੇ ਹਾਂ ਜੀ।
ਬਸ ਬਾਬੇ ਦੀ ਮੌਜ ਹੈ, ਜਿੱਥੇ ਸੇਵਾ ਲਾਜ਼ਮੀ ਕਰਨੀ ਹੈ।
ਧੁੱਪ ਦੇ ਵਿੱਚ ਇੰਨੀ ਧੁੱਪ ਪੈ ਰਹੀ ਹੈ ਜੀ।
ਬਸ ਉਹਦੀ ਮੌਜ ਹੈ ਬਾਬੇ ਦੀ ਜੀ, ਉਹਦੀ ਬਾਬੇ ਦੀ ਮੌਜ ਹੈ, ਜੋ ਉਹਨੇ ਕਰਾਉਣਾ ਆਪਾਂ ਕਰਨਾ ਜੀ।
ਅੱਛਾ ਜੀ।
ਇਹ ਗੱਲ ਹੈ, ਜਿੱਥੇ ਉਹਨੇ ਲਾ ਦਿਆ ਡਿਊਟੀ ਤੇ ਆਪਾਂ ਖੜੇ ਹਾਂ ਡਿਊਟੀ ਤੇ ਜੀ।
ਜੀ।
ਹਾਂਜੀ।
ਕਿੰਨੇ ਵਜੇ ਆਏ ਹੋਏ ਡਿਊਟੀ ਤੇ ਫਿਰ?
ਅਸੀਂ ਕੱਲ੍ਹ ਰਾਤ ਦੇ ਆਏ ਹੋਏ ਹਾਂ ਜੀ ਇੱਥੇ।
ਅੱਛਾ ਜੀ।
ਹਾਂਜੀ, ਸਾਡੇ ਗੁਰੂ ਜੀ ਵੀ ਹੈਗੇ ਨੇ ਗੋਲਾ ਬਾਬਾ ਜੀ ਰਾਜਪੁਰੇ ਵਾਲੇ।
ਜੀ ਜੀ ਜੀ।
ਹਾਂਜੀ, ਅਸੀਂ ਰਾਜਪੁਰੇ ਤੋਂ ਆਏ ਹੋਏ ਹਾਂ ਜੀ।
ਅੱਛਾ, ਤੁਸੀਂ ਰਾਜਪੁਰੇ ਤੋਂ ਆਏ ਹੋ ਜੀ, ਉਰੇ ਇੱਥੇ ਸੇਵਾ ਲੱਗਣ।
ਅਸੀਂ ਰਾਜਪੁਰੇ ਤੋਂ ਆਏ ਹੋਏ ਹਾਂ। ਇਹ ਸਾਡਾ ਤੀਸਰੀ ਵਾਰ ਪਾਣੀ ਜਲ ਸੇਵਾ ਦਾ ਪਾਣੀ ਦਾ ਸੇਵਾ ਲੱਗੀ ਹੋਈ ਹੈ ਸਾਡੀ ਜੀ ਇੱਥੇ।
ਅੱਛਾ ਜੀ, ਅੱਛਾ ਜੀ, ਅੱਛਾ।
ਹਾਂਜੀ ਹਾਂਜੀ, ਸੇਵਾ ਲੱਗੇ ਹੋਏ ਬਾਬੇ ਦੀ।
ਸੇਵਾ ਕਰ ਰਹੇ ਹੋ ਜੀ ਐਨ ਤਨ ਮਨ ਦੇ ਨਾਲ। ਸੋ ਸੰਗਤਾਂ ਨੂੰ ਕੀ ਕਹੋਗੇ ਜੀ ਫਿਰ?
ਬਾਬੇ ਨੂੰ ਸੰਗਤ ਦੀ ਚਰਨਾਂ ਨਾਲ ਬੇਨਤੀ ਹੈ ਵੀ ਬਾਬੇ ਦੇ ਚਰਨਾਂ ਨਾਲ ਜੁੜੇ ਰਹੋ, ਵੱਧ ਚੜ੍ਹ ਕੇ ਹਿੱਸਾ ਪਾਓ ਬਾਬੇ ਦੀ ਸੇਵਾ ਵਿੱਚ। ਜੋ ਇਹਦੀ ਮਨਾਰ ਚੱਲ ਰਹੀ ਹੈ ਜੀ, ਇਹਦੀ ਬਿਲਡਿੰਗ ਦਾ ਕੰਮ ਚੱਲ ਰਿਹਾ ਹੈ ਜੀ, ਉਹ ਵੱਧ ਚੜ੍ਹ ਕੇ ਵਧੀਆ ਤੇ ਵਧੀਆ ਬਣਨੀ ਚਾਹੀਦੀ ਹੈ ਜੀ।
ਜੀ। ਵਧੀਆ ਤੇ ਵਧੀਆ ਬਣੇ ਜੀ, ਬਿਲਕੁਲ ਜੀ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ, ਸੋ ਸ਼ੁਕਰੀਆ, thank you.
ਜੈ ਬਾਬੇ ਦੀ ਜੀ, ਜੈ।
ਜੈ ਬਾਬਾ ਹੈਲੀ।
ਸਤਿ ਸ਼੍ਰੀ ਅਕਾਲ।
ਜੈ ਬਾਬੇ ਦੀ।
ਜੈ ਬਾਬੇ ਦੀ।
ਕਿਆ ਨਾਮ ਹੈ ਜੀ?
ਰਿਤਿਕਾ।
ਰੀਤਿਕਾ। ਰੀਤਿਕਾ ਜੀ, ਕਿੱਥੋਂ ਆਏ ਤੁਸੀਂ?
ਰਾਜਪੁਰੇ ਤੋਂ।
ਰਾਜਪੁਰੇ ਤੋਂ। ਕਿਹਦੇ ਕਿਹਦੇ ਨਾਲ ਆਏ ਆ?
ਇਹ ਸਾਰੇ ਸਾਡੇ ਫੈਮਿਲੀ ਮੈਂਬਰਸ ਹੈ।
ਕਿੱਥੇ ਕੋਈ ਦਿਖਦਾ ਰਿਹਾ ਨਹੀਂ ਤੁਹਾਡੇ ਪਿੱਛੇ।
ਇਹ ਸਾਰੇ।
ਕਿੱਥੇ ਤੁਹਾਡੇ ਸਾਰੇ ਕਿੱਥੇ ਦਿਖਦਾ ਰਿਹਾ ਨਹੀਂ ਕੋਈ?
ਨਹੀਂ, ਇਹ ਸਾਰੇ ਸਾਡੇ ਨਾਲ ਹੈ।
ਅੱਛਾ, ਉੱਧਰ ਪਾਣੀ ਪੀ ਰਹੇ ਸਾਰੇ। ਅੱਛਾ ਜੀ। ਫਿਰ ਐ ਨਹੀਂ ਮਨ ਕਰੇ ਵੀ ਇਹ ਗਰਮੀ ਇੰਨੀ ਪੈ ਰਹੀ ਹੈ, ਵੀ ਕਿਹਾ ਨਹੀਂ ਕਰਦਿਆਂ ਨੇ ਵੀ ਸ਼ਾਮ ਨੂੰ ਚੱਲਾਂਗੇ?
ਨਹੀਂ ਨਹੀਂ, ਬਸ ਮੈਨੂੰ ਤਾਂ ਕਹਦੇ, ਮੈਂ ਤਾਂ ਜਾਊਂਗੀ।
ਅੱਛਾ, ਕਿੰਨੀ ਵਾਰੀ ਆਏ ਹੋ ਪਹਿਲਾਂ?
ਅਸੀਂ ਤਾਂ ਹਰ ਸਾਲ ਆਉਂਦੇ ਹਾਂ ਜੀ।
ਹਰ ਸਾਲ ਆਉਂਦੇ ਆ।
ਹਾਂਜੀ।
ਮੱਥਾ ਟੇਕ ਲਿਆ ਤੁਸੀਂ?
ਹੁਣੇ ਅਸੀਂ ਆਪਣੇ ਮੰਮੀ ਡੈਡੀ ਨਾਲ ਆਏਂਗੇ, ਹੁਣੇ ਤਾਂ ਤਾਏ ਜੀ ਨਾਲ ਆਏ ਹੈ।
ਅੱਛਾ, ਸਾਰੇ ਘਰ ਦੇ ਆਏ ਹਨਾ।
ਹਾਂਜੀ।
ਮੱਥਾ ਟੇਕ ਲਿਆ ਤੁਸੀਂ ਸਾਰੇ ਪਾਸੇ?
ਹਾਂਜੀ। ਹਾਂਜੀ, ਟੇਕ ਲਿਆ। ਹਾਂਜੀ।
ਸੋ ਫਿਰ ਧੁੱਪ ਇੰਨੀ ਹੋ ਜਾਉਂਗੇ, ਧੁੱਪ ਇੰਨੀ ਪੈ ਰਹੀ ਹੈ, ਸੋਚਿਆ ਨਹੀਂ, ਮਨ ਚ ਆਇਆ ਨਹੀਂ ਇੱਕ ਵਾਰ ਵੀ ਯਾਰ ਧੁੱਪ ਪੈਂਦੀ ਹੈ?
ਸਵੇਰੇ ਸਵੇਰੇ। ਨਹੀਂ ਨਹੀਂ, ਹੁਣ ਵੀ ਅਸੀਂ ਭਾਂਡੇ ਬਸ ਸੇਵਾ ਕਰਨ ਆਏ ਸੀਗੇ।
ਅੱਛਾ, ਸੋ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਜੀ 10th।
10th 'ਚ। ਕੀ ਕਹੋਗੇ ਸੰਗਤਾਂ ਨੂੰ ਕਿ ਕਿੱਦਾਂ ਉਹਨਾਂ ਨੂੰ ਮੰਦਿਰ ਦੇ ਵਿੱਚ ਆਉਣਾ ਚਾਹੀਦਾ?
ਹਾਂਜੀ, ਸਾਰਿਆਂ ਨੂੰ ਆਉਣਾ ਚਾਹੀਦਾ ਹੈ। ਇਹ ਬਹੁਤ ਵਧੀਆ ਲੱਗਿਆ ਸਾਨੂੰ ਤਾਂ। ਅਸੀਂ ਤਾਂ ਹਰ ਸਾਲ ਆਉਂਦੇ ਹਾਂ, ਸਾਡੇ ਘਰ ਤਾਂ ਮੰਦਿਰ ਵੀ ਹੈ।
ਮੰਦਿਰ ਵੀ ਹੈ।
ਹਾਂਜੀ।
ਸੋ thank you, ਸ਼ੁਕਰੀਆ ਜੀ।
Thank you ਤੁਹਾਡਾ।
ਹਾਂਜੀ ਵੀਰ, ਜੈ ਬਾਬੇ ਦੀ ਜੀ।
ਜੈ ਬਾਬੇ ਦੀ ਬਾਈ ਜੀ।
ਕੀ ਕਰ ਰਹੇ ਹੋ ਜੀ ਅੱਜ?
ਮਿੱਠਾ ਪਾਣੀ ਪਿਲਾ ਰਹੇ ਹਾਂ ਜੀ ਸੰਗਤ ਨੂੰ ਜੀ।
ਅੱਛਾ ਜੀ, ਗਰਮੀ ਬਹੁਤ ਆ ਹੈ ਨਾ ਜੀ?
ਬਹੁਤ ਗਰਮੀ ਆ ਭਾਜੀ, ਬਹੁਤ ਗਰਮੀ ਆ ਜੀ। ਸਵੇਰ ਦੇ ਲੱਗੇ ਹੋਏ ਆ ਜੀ 7 ਵਜੇ ਦੇ ਜੀ।
ਅੱਛਾ ਜੀ, ਕਿੱਥੋਂ ਆਏ ਭਾਜੀ ਆਪਾਂ?
ਹਾਂਜੀ ਹਾਂਜੀ। ਰਾਜਪੁਰੇ ਤੋਂ ਆਏ ਆ ਭਾਜੀ ਆਪਾਂ ਜੀ।
ਅੱਛਾ, ਆਪਾਂ ਵੀ ਰਾਜਪੁਰੇ ਤੋਂ।
ਹਾਂਜੀ ਹਾਂਜੀ।
ਤਾਂ ਕਿੰਨਾ ਟਾਈਮ ਹੋ ਗਿਆ ਆਉਂਦਿਆਂ ਨੂੰ ਜੀ?
ਆਉਂਦਿਆਂ ਨੂੰ ਬਹੁਤ ਸਾਲ ਹੋ ਗਏ ਜੀ, ਦਾਦੇ ਪੜਦਾਦੇ ਤੋਂ ਆ ਰਹੇ ਹਾਂ ਜੀ ਉਰੇ ਜੀ।
ਅੱਛਾ ਜੀ, ਵੈਸੇ ਹੀ ਆ ਕੇ ਤਨ ਮਨ ਸੇਵਾ ਕਰਦੇ ਹਾਂ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਸੋ ਗਰਮੀ ਵੀ ਬਹੁਤ ਪੈ ਰਹੀ ਹੈ।
ਬਹੁਤ ਗਰਮੀ ਪੈ ਰਹੀ ਹੈ ਭਾਜੀ, ਬਹੁਤ ਜੀ।
ਸੋ ਕਿਆ ਮਤਲਬ ਕਿ ਸੰਗਤਾਂ ਦਾ ਉਤਸ਼ਾਹ ਘਟਿਆ ਕਿ ਥੋੜਾ ਵਧਿਆ ਵਾ?
ਵੱਧ ਹੀ ਰਿਹਾ ਜੀ।
ਅੱਛਾ ਜੀ,
ਅਗਲੇ ਵੀਰਵਾਰ ਫੇਰ ਆ ਜੀ ਭੰਡਾਰਾ ਬਾਬੇ ਦਾ ਜੀ ਬੜਾ ਜੀ। ਉਸ ਤੋਂ ਅਗਲੇ ਵੀਰਵਾਰ ਫੇਰ ਆ ਜੀ 13 ਤਰੀਕ ਦਾ ਜੀ, 6 ਤਰੀਕ ਦਾ, 13 ਤਰੀਕ ਦਾ ਜੀ।
ਅੱਛਾ ਜੀ।
ਹਾਂਜੀ।
ਸੋ ਫਿਰ ਸੰਗਤਾਂ ਨੂੰ ਕੀ ਕਹੋਗੇ ਜੀ ਫਿਰ 6 ਤਰੀਕ ਨੂੰ ਜੇ ਫਿਰ?
6 ਤਰੀਕ ਨੂੰ ਬੜੇ ਬਾਬੇ ਜੀ ਦਾ ਭੰਡਾਰਾ ਹੈ ਜੀ। ਖੁੱਲ੍ਹ ਕੇ ਬਾਬੇ ਝੰਡੇ ਦੀ ਰਸਮ ਹੈ ਜੀ, ਚਾਦਰ ਦੀ ਰਸਮ ਹੈ ਜੀ।
ਅੱਛਾ ਜੀ, ਜੀ
ਕੀ ਪਹੁੰਚੋ ਆਪਣਾ 6 ਤਰੀਕ ਨੂੰ ਬਾਬਾ ਜੀ ਦੇ ਜੀ ਦਰਬਾਰ ਜੀ।
ਠੀਕ ਹੈ, ਸ਼ੁਕਰੀਆ।
ਠੀਕ ਹੈ ਜੀ, ਜੈ ਬਾਬੇ ਦੀ ਜੀ।
ਹਾਂਜੀ, ਜੈ ਬਾਬੇ ਦੀ ਜੀ। ਬਾਬੇ ਦੀ ਜੀ।
ਜੈ ਬਾਬੇ ਦੀ, ਜੈ ਬਾਬੇ ਦੀ।
ਸੋ ਜੀ ਕਿੱਥੇ ਇਹ ਪ੍ਰੋਗਰਾਮ ਭਰ ਰਿਹਾ ਜੀ?
ਇਹ ਜੀ ਪਿੰਡ ਤਾਰਾਪੁਰ ਹੈ ਜੀ।
ਅੱਛਾ ਜੀ
ਇਹ ਆਪਣਾ ਇਤਿਹਾਸਕ ਮਹਾਰਾਜ ਦਾ ਦਰਬਾਰ ਹੈ ਜੀ, ਇਹ ਬਾਬਾ ਬੁੱਢਣ ਸ਼ਾਹ ਜੀ ਦਾ।
ਜੀ।
ਇਹ ਬਹੁਤ ਮਤਲਬ ਪੁਰਾਣਾ ਇਤਿਹਾਸ ਬਾਬਾ ਜੀ ਦਾ ਚੱਲਦਾ ਆ ਰਿਹਾ ਹੈ।
ਜੀ।
ਮਤਲਬ ਬੜਾ ਧੂਮ ਧਾਮ ਨਾਲ ਮਹਾਰਾਜ ਬਾਬੇ ਜੀ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਚੱਲ ਰਿਹਾ ਹੈ।
ਜੀ
ਹਰ ਵੀਰਵਾਰ ਮਤਲਬ ਜੇਠ ਦੇ ਮਹੀਨੇ 'ਚ 5 ਵੀਰਵਾਰ ਇੱਥੇ ਵਧੀਆ ਮਤਲਬ ਬਾਬੇ ਦੀ ਜੈ ਜੈਕਾਰ ਹੁੰਦੀ ਹੈ।
ਜੀ ਜੀ। ਇਹ ਜੇਠ ਦੇ ਮਹੀਨੇ ਦੇ ਵਿੱਚ ਹੈ ਜੀ।
ਲੰਗਰ ਚੱਲ ਰਹੇ ਆ, ਲੰਗਰ ਚੱਲ ਰਿਹਾ ਚਾਰ ਸਵੇਰੇ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਪਰਲੇ ਪਾਸੇ ਵੀ ਲੱਖ ਦਾ ਪੀਰ ਦਾ ਜੀ, ਉੱਧਰ ਵੀ।
ਹਾਂਜੀ।
ਹਾਂ, ਮਤਲਬ ਬਹੁਤ ਵਧੀਆ ਪ੍ਰੋਗਰਾਮ ਬਾਬਾ ਜੀ ਦਾ ਚੱਲ ਰਿਹਾ।
ਝੰਡਾ ਰਸਮ 6 ਤਰੀਕ,
ਹੁਣ ਅਗਲਾ ਪ੍ਰੋਗਰਾਮ ਬਾਬਾ ਜੀ ਉਰੇ 5 ਮੇਲੇ ਭਰਦੇ ਜੀ ਹਨ।
ਸੋ ਕਿੰਨੇ ਮੇਲੇ ਭਰਦੇ ਆ ਬਾਬਾ ਜੀ? ਅੱਛਾ ਜੀ,
ਜਿਹੜਾ ਬੜਾ ਮੇਲਾ ਜੀ ਹੁਣ 6 ਤਰੀਕ ਦਾ ਭਰਨਾ ਜੀ।
ਅੱਛਾ ਜੀ
ਹਾਂਜੀ ਹਾਂ,
ਝੰਡਾ ਰਸਮ, ਚਾਦਰ ਰਸਮ 6 ਤਰੀਕ ਨੂੰ।
ਜੀ। ਸੋ ਜੈ ਬਾਬਾ ਜੀ ਦੀ ਜੀ।
ਜੈ ਬਾਬੇ ਦੀ।
ਸੋ ਕੀ ਨਾਮ ਹੈ ਜੀ ਬਾਬਾ ਜੀ?
ਮੇਰਾ ਨਾਮ ਗੋਲਾ ਜੀ।
ਜੀ, ਸੋ ਕੀ ਕਹੋਗੇ ਮੇਲੇ ਬਾਰੇ ਅੱਜ ਜੀ?
ਮੇਲਾ ਬਹੁਤ ਵਧੀਆ ਜੀ, ਬਹੁਤ ਸੰਗਤ ਆ ਰਹੀ ਆ, ਹੁੰਮ ਹੁਮਾ ਕੇ ਆ ਰਹੀ ਆ।
ਜੀ ਜੀ,
ਤਾਂ ਲੰਗਰ ਭੰਡਾਰੇ ਚੱਲ ਰਹੇ ਆ ਬਾਬੇ ਦੇ ਦਰਬਾਰ 'ਤੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਆ ਰਹੀ ਹੈ ਸੰਗਤ ਫੁੱਲ।
ਸੋ ਜਿੱਦਾਂ ਕਿ ਗਰਮੀ ਬਹੁਤ ਪੈ ਰਹੀ ਹੈ ਜੀ।
ਜੋ ਉਹ ਬਾਬੇ ਨੇ ਦੇਖਣਾ, ਅਸੀਂ ਨਹੀਂ ਦੇਖਣਾ, ਜੋ ਵੀ ਹੈ ਬਾਬੇ ਨੇ ਕਰਨਾ ਸਾਰਾ ਕੁਝ।
ਜੀ ਬਿਲਕੁਲ ਨਾ, ਬੰਦੇ ਕਿ ਵੀ ਕਿੰਨਾ ਉਤਸ਼ਾਹ ਲੱਗ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਜੀ।
ਸੰਗਤ ਬਹੁਤ ਜ਼ਿਆਦਾ
ਬਹੁਤ ਜ਼ਿਆਦਾ ਜੀ।
ਹਾਂਜੀ, ਵੀ ਇੰਨਾ ਉਤਸ਼ਾਹ ਹੀ ਦੇਖੋ, ਇੰਨੀ ਤਪ ਰਹੀ ਹੈ ਧਰਤੀ ਜੀ, ਨੰਗਾ ਪੈਰ ਨਹੀਂ ਰੱਖਿਆ ਜਾਂਦਾ ਤੇ ਬੰਦੇ ਡੰਡੌਤ ਕਰਕੇ ਵੀ ਆ ਰਹੇ ਹਨਾ ਜੀ।
ਆ ਰਹੇ।
ਸੋ ਸੰਗਤਾਂ ਨੂੰ ਕੀ ਕਹੋਗੇ ਜੀ ਜੋ ਮੇਲੇ 'ਚ ਮੱਥਾ ਟੇਕਣ ਆ ਰਹੀ ਹੈ ਜੀ, ਉਹਨਾਂ ਨੂੰ ਕੀ ਬੇਨਤੀ ਕਰੋਗੇ ਜੀ ਵੀ ਮੇਲੇ 'ਚ ਕਿੱਦਾਂ ਵਿਚਰਨਾ ਚਾਹੀਦਾ ਜੀ ਉਹਨਾਂ ਨੂੰ ਆ ਕੇ?
6 ਤਰੀਕ
ਜਿਸ ਤਰ੍ਹਾਂ ਕਿ ਮੰਨ ਲਓ ਇੰਨੇ ਇਕੱਠ ਦੇ ਵਿੱਚ ਭਾਰੀ ਚੰਗੇ ਅਨਸਰ ਵੀ ਆਉਂਦੇ ਆ, ਮਾੜੇ ਅਨਸਰ ਵੀ ਹੁੰਦੇ ਆ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਥੋੜ੍ਹਾ ਜਿਹਾ?
ਵੀ ਚੋਰਾਂ ਤੇ ਠੱਗਾਂ ਤੋਂ, ਜੇਬ ਕਤਰਿਆਂ ਤੋਂ ਥੋੜ੍ਹਾ ਜਿਹਾ ਬਚ ਕੇ, ਕਿਉਂਕਿ ਮੇਲਿਆਂ 'ਚ ਇਹੋ ਜਿਹੇ ਹਰ ਇੱਕ ਖੜ੍ਹ ਜਾਂਦਾ ਵੀ ਆਪਣਾ ਧਿਆਨ
ਬਚ ਕੇ ਰਹੋ ਜੀ। ਹੂੰ ਹੂੰ
ਹਰ ਇੱਕ ਤਰ੍ਹਾਂ ਦਾ ਮੇਲਾ।
ਹਾਂ, ਥੋੜਾ ਜਿਹਾ ਆਪ ਹੀ ਰੱਖੋ।
ਆਪ ਰੱਖੋ, ਵੀ ਕਮੇਟੀ ਇੰਨਾ ਕਹਿਣਾ ਕੁ ਰੱਖ ਸਕਦੀ ਹੈ ਕਿ ਨਹੀਂ ਜੀ, ਇਹ ਹੈ ਗੱਲ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂ ਜੀ, ਸ਼ੁਕਰੀਆ, thank you, ਧੰਨਵਾਦ ਜੀ।
ਓਕੇ ਜੀ, ਓਕੇ, ਜੈ ਬਾਬੇ ਦੀ।
ਜੈ ਬਾਬਾ।